ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, Hakeeki Gallan channel ਤੇ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦਾ ਸਫ਼ਰ ਜਾਰੀ ਹੈ। ਪਿਛਲੀ ਸਾਖੀ 'ਚ ਅਸੀਂ ਸਰਵਣ ਕੀਤਾ ਸੀ ਕਿ ਕਿਵੇਂ ਕੁਰੂਕਸ਼ੇਤਰ ਦੀ ਧਰਤੀ ਤੇ ਗੁਰੂ ਸਾਹਿਬ ਨੇ ਮਾਸ ਦੇ ਭਰਮ ਨੂੰ ਤੋੜਿਆ ਤੇ ਨਾਨੂ ਪੰਡਤ ਨੂੰ ਸਿੱਧੇ ਰਾਹ ਪਾਇਆ। ਉੱਥੋਂ ਚੱਲ ਕੇ ਗੁਰੂ ਸਾਹਿਬ ਕਰਨਾਲ ਤੋਂ ਹੁੰਦੇ ਹੋਏ ਅੱਗੇ ਵਧੇ। ਭਾਈ ਵੀਰ ਸਿੰਘ ਜੀ ਲਿਖਦੇ ਆ ਕਿ ਗੁਰੂ ਸਾਹਿਬ ਹਿਥਾੜ ਦੇ ਰਸਤੇ ਪਏ। ਚੱਲਦੇ ਚੱਲਦੇ ਗੁਰੂ ਸਾਹਿਬ ਸੂਫੀ ਫਕੀਰਾਂ ਦੇ ਗੜ੍ਹ ਪਾਣੀਪਤ ਸ਼ਹਿਰ ਦੇ ਬਾਹਰ-ਬਾਹਰ ਪਹੁੰਚ ਗਏ। ਇਹ ਉਹ ਸ਼ਹਿਰ ਸੀ ਜਿੱਥੇ ਉਸ ਵੇਲੇ ਵੱਡੇ ਵੱਡੇ ਪੀਰਾਂ ਕਲੰਦਰਾਂ ਦਾ ਬੋਲਬਾਲਾ ਸੀ। ਸ਼ਹਿਰ ਦੇ ਬਾਹਰ ਇੱਕ ਖੂਹ ਸੀ ਜਿੱਥੇ ਬੜੇ ਸੋਹਣੇ ਰੁੱਖ ਲੱਗੇ ਹੋਏ ਸੀ। ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ ਆ ਇੱਥੇ ਆਸਣ ਲਾਈਏ। ਗੁਰੂ ਸਾਹਿਬ ਵੀ ਉੱਥੇ ਬੈਠ ਗਏ। ਕੁਝ ਸਮੇਂ ਬਾਅਦ ਉਸ ਖੂਹ ਤੇ ਇੱਕ ਮੁਸਲਮਾਨ ਫਕੀਰ ਦਾ ਚੇਲਾ ਪਾਣੀ ਭਰਨ ਵਾਸਤੇ ਆਇਆ। ਇਹ ਚੇਲਾ ਪਾਣੀਪਤ ਦੇ ਉਸ ਵੇਲੇ ਦੇ ਸਭ ਤੋਂ ਵੱਡੇ ਪੀਰ ਸ਼ੇਖ ਟਟੀਰੀ ਦਾ ਖਾਸ ਸੇਵਕ ਸੀ। ਸ਼ੇਖ ਟਟੀਰੀ ਜੋ ਕਿ ਮਸ਼ਹੂਰ ਸੂਫੀ ਸੰਤ ਬੂ ਅਲੀ ਕਲੰਦਰ ਅਤੇ ਸ਼ੇਖ ਸ਼ਰਫ ਦੀ ਗੱਦੀ ਦੇ ਵਾਰਸ ਸਨ। ਜਦੋਂ ਚੇਲੇ ਨੇ ਗੁਰੂ ਸਾਹਿਬ ਵੱਲ ਵੇਖਿਆ ਤਾਂ ਉਹ ਵੇਂਹਦਾ ਹੀ ਰਹਿ ਗਿਆ। ਉਹ ਆਪਣਾ ਪਾਣੀ ਭਰਨਾ ਭੁੱਲ ਗਿਆ। ਉਹਨੇ ਵੇਖਿਆ ਕਿ ਇੱਕ ਅਨੋਖਾ ਨੂਰ ਉਹਨਾਂ ਦੇ ਚਿਹਰੇ ਤੇ ਹੈ। ਲਿਬਾਸ ਫਕੀਰਾਂ ਵਾਲਾ ਹੈ, ਪਰ ਆਮ ਫਕੀਰਾਂ ਵਰਗਾ ਵੀ ਨਹੀਂ। ਉਸਨੇ ਬੜੇ ਅਦਬ ਨਾਲ ਸਿਰ ਝੁਕਾਇਆ ਤੇ ਕਿਹਾ, ਅਸਲਾਮ ਅਲੈਕੁਮ। ਆਮ ਤੌਰ ਤੇ ਇਸ ਦਾ ਜਵਾਬ ਵਾਲੇਕੁਮ ਅਸਲਾਮ ਹੁੰਦਾ ਹੈ, ਪਰ ਗੁਰੂ ਸਾਹਿਬ ਜੀ ਨੇ ਜੋ ਕਿਸੇ ਦੁਨਿਆਵੀ ਰਸਮ ਦੇ ਬੱਧੇ ਨਹੀਂ ਸੀ, ਉਹਨਾਂ ਨੇ ਆਪਣੀ ਮਸਤੀ 'ਚ ਅੱਖਾਂ ਚੁੱਕੀਆਂ ਤੇ ਕਿਹਾ, ਸਲਾਮ ਅਲੇਕ। ਚੇਲਾ ਹੱਕਾ ਬੱਕਾ ਰਹਿ ਗਿਆ। ਉਹਨੇ ਕਿਹਾ, ਹੇ ਦਰਵੇਸ਼, ਇਹ ਤੁਸੀਂ ਕੀ ਕਿਹਾ? ਮੈਂ ਤਾਂ ਤੁਹਾਡੀ ਸਲਾਮਤੀ ਮੰਗੀ ਸੀ, ਪਰ ਤੁਸੀਂ ਅਲੇਖ ਨੂੰ ਸਲਾਮ ਕਰ ਰਹੇ ਹੋ। ਇਹ ਅਲੇਖ ਕੌਣ ਹੈ? ਗੁਰੂ ਸਾਹਿਬ ਜੀ ਹੱਸ ਪਏ ਤੇ ਉਹਨਾਂ ਕਿਹਾ, ਭਲਿਆ ਲੋਕਾ, ਸਲਾਮਤੀ ਉਸ ਦੀ ਮੰਗੀ ਦੀ ਹੈ ਜਿਸ ਨੂੰ ਕੋਈ ਖਤਰਾ ਹੋਵੇ। ਅਸੀਂ ਤਾਂ ਉਸ ਰੱਬ ਦੇ ਆਸਰੇ ਹਾਂ ਜੋ ਅਲੇਖ ਹੈ। ਅਲੇਖ ਯਾਨੀ ਜਿਸ ਦਾ ਕੋਈ ਲੇਖਾ ਨਹੀਂ, ਜੋ ਚਿੱਤਰਾਂ ਤੇ ਮੂਰਤਾਂ ਤੋਂ ਪਰੇ ਹੈ। ਅਸੀਂ ਉਸੇ ਨੂੰ ਹਮੇਸ਼ਾ ਸਲਾਮ ਕਰਦੇ ਹਾਂ। ਉੱਥੋਂ ਚੇਲਾ ਤੁਰਿਆ ਤੇ ਸ਼ੇਖ ਟਟੀਰੀ ਕੋਲ ਪਹੁੰਚ ਗਿਆ। ਉਹਨੇ ਕਿਹਾ, ਹਜ਼ੂਰ, ਗਜ਼ਬ ਹੋ ਗਿਆ। ਬਾਹਰ ਇੱਕ ਫਕੀਰ ਆਇਆ ਜੋ ਅੱਲਾ ਨੂੰ ਅਲੇਖ ਕਹਿੰਦਾ ਹੈ। ਉਹਦੀਆਂ ਅੱਖਾਂ 'ਚ ਇੰਨਾ ਤੇਜ ਹੈ ਕਿ ਮੇਰੇ ਤੋਂ ਤਾਂ ਝੱਲਿਆ ਹੀ ਨਹੀਂ ਗਿਆ। ਇਹ ਸੁਣ ਕੇ ਸ਼ੇਖ ਟਟੀਰੀ ਖੁਦ ਚੱਲ ਕੇ ਆਇਆ। ਉਹਨੂੰ ਲੱਗਿਆ ਕਿ ਉਸ ਨੂੰ ਖੁਦ ਵੇਖਣਾ ਚਾਹੀਦਾ ਕਿ ਕੌਣ ਆਇਆ। ਉਹਨੇ ਆ ਕੇ ਵੇਖਿਆ ਕਿ ਗੁਰੂ ਸਾਹਿਬ ਜੀ ਬੈਠੇ ਹੈ। ਸ਼ੇਖ ਨੇ ਗੁਰੂ ਸਾਹਿਬ ਦੇ ਲਿਬਾਸ ਵੱਲ ਧਿਆਨ ਨਾਲ ਵੇਖਿਆ। ਉਹਨੂੰ ਕੁਝ ਗੱਲਾਂ ਨਾ ਅਜੀਬ ਲੱਗੀਆਂ। ਗੁਰੂ ਸਾਹਿਬ ਦੇ ਸਿਰ ਤੇ ਜੋ ਦਸਤਾਰ ਸੀ, ਪਰ ਉਹਨਾਂ ਕੇਸ ਰੱਖੇ ਹੋਏ ਸੀ। ਸਰੀਰ ਤੇ ਲੰਗੋਟੀ, ਪਰ ਉੱਪਰ ਚੋਲਾ, ਪੈਰਾਂ 'ਚ ਜੁੱਤੀ। ਸ਼ੇਖ ਨੇ ਸੋਚਿਆ ਕਿ ਇਸ ਫਕੀਰ ਦੀ ਤਾਂ ਪਰਖ ਕਰਨੀ ਚਾਹੀਦੀ ਹੈ। ਉਸਨੇ ਪਹਿਲਾ ਸਵਾਲ ਕੀਤਾ, ਹੇ ਦਰਵੇਸ਼, ਤੁਸੀਂ ਕਿੱਥੋਂ ਆਏ ਹੋ? ਤੁਹਾਡਾ ਪਤਾ ਟਿਕਾਣਾ ਕੀ ਹੈ? ਇਹ ਸਵਾਲ ਥੋੜ੍ਹਾ ਡੂੰਘਾ ਸੀ ਸੰਗਤ ਜੀ। ਉਹ ਪੁੱਛਣਾ ਤਾਂ ਇਹ ਚਾਹੁੰਦਾ ਸੀ ਕਿ ਤੁਹਾਡਾ ਪਿਛੋਕੜ ਕੀ ਹੈ। ਅੱਗੋਂ ਗੁਰੂ ਸਾਹਿਬ ਜੀ ਨੇ ਬੜੇ ਸਹਿਜ ਸੁਭਾਅ ਕਿਹਾ, ਅਸੀਂ ਇੱਥੋਂ ਹੀ ਆਏ ਹਾਂ। ਸ਼ੇਖ ਨੇ ਕਿਹਾ, ਮੈਂ ਸਮਝਿਆ ਨਹੀਂ। ਤਾਂ ਗੁਰੂ ਸਾਹਿਬ ਨੇ ਵਿਆਖਿਆ ਕੀਤੀ, ਪੀਰ ਜੀ, ਜਿੰਨਾ ਚਿਰ ਇਨਸਾਨ ਦੇ ਅੰਦਰ ਮੈਂ ਹੁੰਦੀ ਹੈ, ਉਹ ਕਹਿੰਦਾ ਮੈਂ ਪੰਜਾਬ ਤੋਂ ਹਾਂ, ਮੈਂ ਅਰਬ ਤੋਂ ਹਾਂ। ਪਰ ਜਦੋਂ ਮੈਂ ਮੁੱਕ ਜੇ ਤਾਂ ਪਤਾ ਲੱਗਦਾ ਕਿ ਅਸੀਂ ਸਾਰੇ ਉਸ ਇੱਕ ਰੱਬ ਦੀ ਅੰਸ਼ ਹਾਂ। ਉਹ ਰੱਬ ਜੋ ਇੱਥੇ ਵੀ ਹੈ ਤੇ ਉੱਥੇ ਵੀ ਹੈ। ਅਸੀਂ ਉਸੇ ਦੇ ਘਰੋਂ ਆਏ ਹਾਂ ਅਤੇ ਉਸ ਦੇ ਘਰ ਵਿੱਚ ਹੀ ਬੈਠੇ ਹਾਂ।
ਸ਼ੇਖ ਦੀ ਤਸੱਲੀ ਨਾ ਹੋਈ। ਉਹਨੇ ਦੂਜਾ ਇਤਰਾਜ਼ ਕੀਤਾ। ਉਹਨੇ ਕਿਹਾ, ਹੇ ਫ਼ਕੀਰ, ਤੁਹਾਡੇ ਸਿਰ ਤੇ ਟੋਪੀ ਤਾਂ ਕਲੰਦਰਾਂ ਵਾਲੀ ਹੈ, ਪਰ ਫ਼ਕੀਰ ਤਾਂ ਸਿਰ ਮੁੰਨਵਾ ਕੇ ਰੱਖਦੇ ਐ। ਤੁਸੀਂ ਸਿਰ ਤੇ ਕੇਸ ਰੱਖੇ ਹੋਏ ਐ, ਇਹ ਕਿਹੜਾ ਰਾਹ ਹੈ?
ਗੁਰੂ ਨਾਨਕ ਦੇਵ ਜੀ ਨੇ ਇੱਥੇ ਫਿਰ ਫ਼ਕੀਰੀ ਦਾ ਰਾਜ਼ ਖੋਲ੍ਹਿਆ।
ਗੁਰੂ ਸਾਹਿਬ ਜੀ ਬੋਲੇ, ਪੀਰ ਜੀ, ਸਿਰ ਮੁਨਾਉਣ ਨਾਲ ਰੱਬ ਨਹੀਂ ਮਿਲਦਾ। ਅਸੀਂ ਸਿਰ ਨਹੀਂ, ਮਨ ਮੁੰਨਿਆ। ਸ਼ੇਖ ਨੇ ਪੁੱਛਿਆ, ਇਹ ਮਨ ਦਾ ਮੁੰਨਣਾ ਕੀ ਹੁੰਦਾ ਜੀ? ਗੁਰੂ ਸਾਹਿਬ ਨੇ ਫਰਮਾਇਆ, ਮਨ ਮੁੰਨਣ ਦਾ ਮਤਲਬ ਹੈ ਆਪਣੇ ਮਨ ਨੂੰ ਵੱਢ ਕੇ ਗੁਰੂ ਦੇ ਅੱਗੇ ਰੱਖ ਦਿਓ, ਭਾਵ ਆਪਣਾ ਮਨ ਗੁਰੂ ਅੱਗੇ ਭੇਟਾ ਕਰ ਦਿਓ। ਆਪਣੀ ਸਿਆਣਪ, ਆਪਣੀ ਚਤੁਰਾਈ ਤੇ ਆਪਣਾ ਹੰਕਾਰ ਤਿਆਗ ਦਿਓ। ਜਦੋਂ ਅਸੀਂ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਮੰਨ ਲੈਂਦੇ ਹਾਂ ਨਾ, ਤਾਂ ਸਮਝੋ ਅਸੀਂ ਅਸਲ ਟੋਪੀ ਪਾ ਲਈ। ਗੁਰੂ ਸਾਹਿਬ ਨੇ ਕਿਹਾ ਕਿ ਵਾਲ ਕਟਵਾ ਕੇ ਵੀ ਜੇ ਮਨ ਵਿੱਚ ਵਿਕਾਰ ਭਰੇ ਹੋਣ, ਤਾਂ ਫਿਰ ਉਸ ਫ਼ਕੀਰੀ ਦਾ ਵੀ ਕੀ ਫਾਇਦਾ? ਸੰਗਤ ਜੀ, ਅਜੇ ਫ਼ਕੀਰ ਦੇ ਸਵਾਲਾਂ ਦਾ ਸਿਲਸਿਲਾ ਖਤਮ ਨਹੀਂ ਸੀ ਹੋਇਆ। ਉਹਨੇ ਗੁਰੂ ਸਾਹਿਬ ਦੇ ਕੱਪੜਿਆਂ ਵੱਲ ਵੇਖਿਆ ਤੇ ਪੁੱਛਿਆ, ਤੁਸੀਂ ਇਹ ਜੋ ਲੰਗੋਟੀ ਪਹਿਨੀ ਹੈ, ਇਹ ਕਿਸ ਧਰਮ ਦੀ ਨਿਸ਼ਾਨੀ ਹੈ? ਇਸ ਦਾ ਕੀ ਮਤਲਬ ਹੈ? ਅੱਗੋਂ ਗੁਰੂ ਸਾਹਿਬ ਜੀ ਨੇ ਇੱਕ ਬਹੁਤ ਉੱਚੀ ਆਤਮਿਕ ਗੱਲ ਕੀਤੀ। ਗੁਰੂ ਸਾਹਿਬ ਜੀ ਬੋਲੇ, ਪੀਰ ਜੀ, ਇਹ ਲੰਗੋਟੀ ਸੱਤ ਅਤੇ ਸੰਜਮ ਦੀ ਹੈ। ਗੁਰੂ ਜੀ ਨੇ ਸਮਝਾਇਆ ਕਿ ਲੰਗੋਟੀ ਦਾ ਮਤਲਬ ਸਿਰਫ ਸਰੀਰ ਢਕਣਾ ਨਹੀਂ, ਸਗੋਂ ਆਪਣੇ ਵਿਕਾਰਾਂ, ਕਾਮ ਕ੍ਰੋਧ ਨੂੰ ਬੰਨ੍ਹ ਕੇ ਰੱਖਣਾ ਹੈ। ਅਤੇ ਇੱਥੇ ਗੁਰੂ ਸਾਹਿਬ ਨੇ ਦਸਮ ਦੁਆਰ ਦਾ ਵੀ ਭੇਤ ਖੋਲ੍ਹਿਆ। ਭਾਈ ਵੀਰ ਸਿੰਘ ਜੀ ਲਿਖਦੇ ਹੈ ਕਿ ਗੁਰੂ ਸਾਹਿਬ ਨੇ ਕਿਹਾ ਕਿ ਜਦੋਂ ਕੋਈ ਇਨਸਾਨ ਸੱਤ ਅਤੇ ਸੰਜਮ ਦੀ ਲੰਗੋਟੀ ਪਾ ਲੈਂਦਾ ਹੈ, ਤਾਂ ਉਹਦੇ ਸਰੀਰ ਦੇ ਨੌ ਦਰਵਾਜ਼ੇ, ਭਾਵ ਅੱਖਾਂ, ਨੱਕ, ਕੰਨ ਆਦਿ ਵਿਕਾਰਾਂ ਵੱਲੋਂ ਜਾਣੋਂ ਹਟ ਜਾਂਦੇ ਹੈ। ਜਦੋਂ ਇਹ ਨੌ ਦਰਵਾਜ਼ੇ ਕਾਬੂ 'ਚ ਆ ਜਾਣ, ਤਾਂ ਫਿਰ ਦਸਮ ਦੁਆਰ ਦੇ ਤਾਲੇ ਖੁੱਲ੍ਹਦੇ ਹੈ। ਉੱਥੇ ਫਿਰ ਅਨਹਦ ਸ਼ਬਦ। ਗੁਰੂ ਸਾਹਿਬ ਜੀ ਨੇ ਫਰਮਾਇਆ, ਇਹ ਜੁੱਤੀ ਗਿਆਨ ਦੀ ਹੈ। ਜਿਵੇਂ ਜੁੱਤੀ ਪੈਰਾਂ ਨੂੰ ਗੰਦਗੀ ਤੇ ਕੰਡਿਆਂ ਤੋਂ ਬਚਾਉਂਦੀ ਹੈ, ਉਵੇਂ ਗੁਰੂ ਦਾ ਗਿਆਨ ਸਾਡੀ ਰੂਹ ਨੂੰ ਪਾਪਾਂ ਦੀ ਮੈਲ ਤੇ ਬੁਰਾਈ ਦੇ ਕੰਡਿਆਂ ਤੋਂ ਬਚਾ ਕੇ ਰੱਖਦਾ ਹੈ। ਆਖਰ ਵਿੱਚ ਸ਼ੇਖ ਟਟੀਹਰੀ ਦਾ ਹੰਕਾਰ ਪੂਰੀ ਤਰ੍ਹਾਂ ਟੁੱਟ ਗਿਆ। ਉਹਨੇ ਹੱਥ ਜੋੜ ਕੇ ਆਖਰੀ ਸਵਾਲ ਕੀਤਾ, ਹੇ ਸੱਚੇ ਪਾਤਸ਼ਾਹ, ਫਿਰ ਇਹ ਦੱਸੋ ਕਿ ਅਸਲ ਤੇ ਸਫਲ ਦਰਵੇਸ਼ ਕੌਣ ਹੁੰਦਾ ਹੈ? ਉਹਦੀ ਪਛਾਣ ਕੀ ਹੈ? ਗੁਰੂ ਸਾਹਿਬ ਜੀ ਨੇ ਅੱਗੋਂ ਨਿਚੋੜ ਦੱਸਿਆ, ਅਸਲ ਦਰਵੇਸ਼ ਉਹ ਹੈ ਜੋ ਜੀਵਦਿਆਂ ਅਮਰ ਰਹੀਐ। ਇਸ ਦਾ ਮਤਲਬ ਜੋ ਦੁਨੀਆ ਵਿੱਚ ਤਾਂ ਰਵੇ, ਪਰਿਵਾਰ ਵਿੱਚ ਵੀ ਰਵੇ, ਦੁਨਿਆਵੀ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਵੀ ਨਿਭਾਵੇ, ਪਰ ਮੋਹ ਮਾਇਆ 'ਚ ਨਾ ਫਸੇ। ਜਿਸ ਲਈ ਸੋਨਾ ਤੇ ਮਿੱਟੀ ਇੱਕੋ ਬਰਾਬਰ ਹੋਣ, ਜਿਸ ਨੂੰ ਨਾ ਆਪਣੀ ਤਾਰੀਫ ਸੁਣ ਕੇ ਖੁਸ਼ੀ ਹੋਵੇ ਤੇ ਨਾ ਫਿਰ ਨਿੰਦਿਆ ਸੁਣ ਕੇ ਗੁੱਸਾ ਆਵੇ, ਜੋ ਸਭ ਵਿੱਚ ਰੱਬ ਦੀ ਜੋਤ ਵੇਖੇ, ਉਹੀ ਅਸਲ ਦਰਵੇਸ਼ ਹੈ। ਇਹ ਇਲਾਹੀ ਬਚਨ ਸੁਣ ਕੇ ਸ਼ੇਖ ਟਟੀਹਰੀ ਦਾ ਮਨ ਸ਼ਾਂਤ ਹੋ ਗਿਆ। ਉਸ ਦੇ ਅੰਦਰੋਂ ਸਾਰੇ ਸਵਾਲ ਖਤਮ ਹੋ ਗਏ। ਉਹਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਕੁਝ ਹੋਰ ਸੁਣਾਓ। ਗੁਰੂ ਸਾਹਿਬ ਦੇ ਇਸ਼ਾਰੇ ਤੇ ਭਾਈ ਮਰਦਾਨਾ ਜੀ ਨੇ ਰਬਾਬ ਦੀਆਂ ਤਾਰਾਂ ਛੇੜੀਆਂ। ਜਦੋਂ ਇਲਾਹੀ ਬਾਣੀ ਦਾ ਕੀਰਤਨ ਸ਼ੁਰੂ ਹੋਇਆ, ਤਾਂ ਪਾਣੀਪਤ ਦੀ ਫਿਜ਼ਾ ਬਦਲ ਗਈ। ਸ਼ੇਖ ਟਟੀਹਰੀ ਉਸ ਰੂਹਾਨੀ ਰੰਗ ਵਿੱਚ ਅਜਿਹਾ ਰੰਗਿਆ ਗਿਆ ਕਿ ਉਹ ਗੁਰੂ ਸਾਹਿਬ ਦੇ ਚਰਨਾਂ 'ਚ ਡਿੱਗ ਪਿਆ। ਉਹਨੂੰ ਅੱਜ ਅਸਲ ਅਲੇਖ ਦੇ ਦਰਸ਼ਨ ਹੋ ਗਏ ਸੀ। ਸੰਗਤ ਜੀ, ਪਾਣੀਪਤ ਦੇ ਪੀਰਾਂ ਦਾ ਹੰਕਾਰ ਤੋੜ ਕੇ ਤੇ ਉਹਨਾਂ ਨੂੰ ਸੱਚ ਦਾ ਮਾਰਗ ਵਿਖਾ ਕੇ ਗੁਰੂ ਨਾਨਕ ਦੇਵ ਜੀ ਹੁਣ ਅੱਗੇ ਵਧੇ ਹੈ। ਪਰ ਧਿਆਨ ਦਿਓ, ਅਜੇ ਸ਼੍ਰੀਲੰਕਾ ਬਹੁਤ ਦੂਰ ਹੈ। ਰਾਜਾ ਸ਼ਿਵਨਾਭ ਦੀ ਉਡੀਕ ਹਜੇ ਹੋਰ ਲੰਮੀ ਹੋਣ ਵਾਲੀ ਹੈ। ਪਾਣੀਪਤ ਤੋਂ ਬਾਅਦ ਗੁਰੂ ਸਾਹਿਬ ਦਾ ਅਗਲਾ ਪੜਾਅ ਹੈ ਦਿੱਲੀ। ਸੁਣਿਆ ਦਿੱਲੀ 'ਚ ਇੱਕ ਅਜਿਹਾ ਫਕੀਰ ਰਹਿੰਦਾ ਹੈ ਜੋ ਦਰਿਆ ਦੇ ਕੰਢੇ ਲੋਕਾਂ ਨੂੰ ਬੇੜੀਆਂ ਰਾਹੀਂ ਪਾਰ ਲੰਘਾਉਂਦਾ ਹੈ, ਪਰ ਖੁਦ ਹੰਕਾਰ ਦੇ ਦਰਿਆ ਵਿੱਚ ਡੁੱਬਿਆ ਹੋਇਆ ਹੈ। ਕੌਣ ਹੈ ਉਹ ਫਕੀਰ? ਕੀ ਗੁਰੂ ਸਾਹਿਬ ਦਿੱਲੀ ਦੇ ਬਾਦਸ਼ਾਹ ਨੂੰ ਵੀ ਮਿਲਣਗੇ? ਫਿਰ ਅੱਗੇ ਬਨਾਰਸ, ਪਟਨਾ, ਗਿਆ ਤੇ ਜਗਨਨਾਥਪੁਰੀ ਦੇ ਰਸਤੇ ਹੁੰਦੇ ਹੋਏ ਇਹ ਸਫ਼ਰ ਕਿਵੇਂ ਅੱਗੇ ਵਧੂਗਾ? ਇਹ ਸਭ ਆਉਣ ਵਾਲੀਆਂ ਸਾਖੀਆਂ 'ਚ ਲੜੀਵਾਰ ਸੁਣਾਂਗੇ। ਸੰਗਤ ਜੀ, ਸਾਖੀ ਸੁਣਾਉਂਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।